ਹੈਲੋ, ਸਤਿ ਸ਼੍ਰੀ ਅਕਾਲ ਮੇਰੇ ਸਾਰੀਆਂ ਭੈਣਾਂ ਨੂੰ। ਕਿਵੇਂ ਹੋ ਸਾਰੇ ਜਾਣੇ? ਤੇ ਮੈਂ ਬਣਾਉਣ ਜਾ ਰਹੀ ਹਾਂ ਅਗਲਾ ਵਲੋਗ। ਤੇ ਕੰਮ ਵਗੈਰਾ ਮੈਨੇ ਨਿਬੇੜ ਲਏ ਸੀਗੇ ਤੇ ਸਾਫ ਸਫਾਈ ਵਗੈਰਾ ਥੋੜ੍ਹੀ ਜਿਹੀ ਰਹਿ ਰਹੀ ਸਿੰਕ ਦੀ। ਹਫ਼ਤੇ 'ਚ ਇੱਕ ਅੱਧੀ ਵਾਰ ਮੈਂ ਸਮਾਰ ਕੇ ਚੰਗੀ ਤਰ੍ਹਾਂ ਸਫਾਈ ਕਰਦੀ ਹੁੰਦੀ ਹਾਂ ਸਿੰਕ ਦੀ ਐਨ ਬਿਲਕੁਲ। ਜਿਹੜੇ ਪਾਣੀ ਦੇ ਦਾਗ ਵਗੈਰਾ ਜਿਹੇ ਹੁੰਦੇ ਨੇ ਨਾ, ਨਹੀਂ ਉਹ ਐਂ ਜੰਮਦੇ ਨੇ, ਬੇਕਾਰ ਲੱਗਦੇ ਨੇ ਉਹ। ਅਤੇ ਉਹ ਸਫਾ ਸਾਫ਼ ਕਰ ਰਹੀ ਸੀਗੀ ਮੈਂ। ਵੈਸੇ ਤਾਂ ਰੋਜ਼ ਦੀ ਸਫਾਈ ਹੋ ਹੀ ਜਾਂਦੀ ਆ ਭਾਂਡਿਆਂ ਤੋਂ ਬਾਅਦ ਸਾਫ਼ ਕਰਦੇ, ਨਹੀਂ ਤਾਂ ਵੈਸੇ ਹੀ ਨਹੀਂ ਵਧੀਆ ਲੱਗਦਾ ਹੈਗਾ ਹੈ ਨਾ। ਅਤੇ ਆਪ ਨੂੰ ਵੀ ਗੰਦਾ ਗੰਦਾ ਜਿਹਾ ਲੱਗੀ ਜਾਂਦਾ। ਅਤੇ ਹੁਣ ਮੈਂ ਡੀਪਲੀ ਕਲੀਨਿੰਗ ਕਰ ਰਹੀ ਸੀ ਮੈਂ। ਅਤੇ ਵੈਸੇ ਹੋਰ ਸਾਰਾ ਮੇਰਾ ਕੰਮ ਵਗੈਰਾ ਨਿਬੜ ਗਿਆ ਸੀ। ਅਤੇ ਮੈਂ ਕਿਹਾ ਚਲੋ ਵੀਡੀਓ ਬਣਾ ਲੈਂਦੇ ਹਾਂ ਹੈ ਨਾ। ਰੋਜ਼ ਵੀਡੀਓ ਵੀ ਪਾਉਣੀ ਜ਼ਰੂਰੀ ਆ ਅਤੇ ਗੱਲਬਾਤ ਵੀ ਹੋ ਜਾਂਦੀ ਆ ਨਾ ਤੁਹਾਡੇ ਸਾਰਿਆਂ ਨਾਲ। ਅਤੇ ਬਾਕੀ ਹੋਰ ਟੋਪ ਵਗੈਰਾ ਮੈਨੇ ਸਾਫ਼ ਕਰਤਾ ਸੀਗਾ ਸਾਰਾ ਕਾਊਂਟਰ ਅਤੇ ਔਰ ਸਫਾਈ ਹੋ ਗਈ ਸੀ ਸਾਰੀ ਅਤੇ ਇਹੀ ਰਹਿ ਗਿਆ ਸੀਗਾ ਬਸ। ਅਤੇ ਇੱਕ ਮੈਨੇ ਇੱਥੇ ਮਨੀ ਪਲਾਂਟ ਰੱਖਿਆ ਹੋਇਆ ਮੈਨੇ, ਬਹੁਤ ਸੋਹਣਾ ਲੱਗਦਾ ਗਾ ਰਸੋਈ 'ਚ। ਬਹੁਤ ਵਧੀਆ ਲੁੱਕ ਜਿਹੀ ਆਉਂਦੀ ਆ ਖਿੜਕੀ ਕੋਲ। ਅਤੇ ਮੈਨੂੰ ਬਹੁਤ ਸ਼ੌਂਕ ਆ ਇਹ ਚੀਜ਼ਾਂ ਦਾ, ਮਤਲਬ ਪਲਾਂਟਸ ਵਗੈਰਾ ਮੇਰੇ ਹੋਰ ਵੀ ਬਹੁਤ ਲਗਾਏ ਹੋਏ ਨੇ ਬਾਹਰੇ। ਅਤੇ ਮੈਨੇ ਇੱਕ ਇਹ ਇਹ ਬੋਟਲ 'ਚ ਪਾਣੀ ਪਾ ਕੇ ਰੱਖਿਆ ਹੋਇਆ, ਕਾਫੀ ਦਿਨ ਹੋ ਗਏ ਸੀਗੇ। ਮੈਂ ਹਫ਼ਤੇ 'ਚ ਇੱਕ ਅੱਧੀ ਵਾਰ ਇਹਨੂੰ ਵੀ ਚੇਂਜ ਕਰ ਦਿੰਦੀ ਹੁੰਦੀ ਹਾਂ ਅਤੇ ਵਧੀਆ ਗਰੋਥ ਹੋ ਜਾਂਦੀ ਆ ਫਿਰ। ਇਹ ਛੋਟਾ ਸਾ ਸੀਗਾ ਜਦੋਂ ਲਾਇਆ ਸੀ ਬਿਲਕੁਲ, ਥੋੜ੍ਹੇ ਦਿਨਾਂ 'ਚ ਹੀ ਨਾ ਇੰਨਾ ਵਧੀਆ ਗਰੋਥ ਕਰ ਗਿਆ ਇਹ। ਅਤੇ ਇਹਨੂੰ ਨਾ ਪਾਣੀ ਦੀ, ਮਤਲਬ ਜਿਵੇਂ ਹੁਣ ਆਪਾਂ ਐਵੇਂ ਧੋਣੇ ਆ ਇਹਨੂੰ, ਤਾਂ ਇਹਨੂੰ ਐਵੇਂ ਜ਼ਰੂਰਤ ਰਹਿੰਦੀ ਆ, ਫਿਰ ਜਲਦੀ ਗਰੋਥ ਕਰਦਾ ਇਹ। ਜਿਵੇਂ ਬਾਹਰ ਪਲਾਂਟਸ ਹੁੰਦੇ ਨੇ, ਆਪਾਂ ਪਾਣੀ ਉੱਪਰ ਪਾਉਂਦੇ ਆਗੇ ਹੈ ਨਾ, ਤਾਂ ਉਹਦੇ ਨਾਲ ਵਧੀਆ। ਇਸੇ ਤਰ੍ਹਾਂ ਇਹ ਇਹਨੂੰ ਵੀ ਪਾਣੀ ਬਦਲਣਾ ਇਹਦਾ ਜ਼ਰੂਰੀ ਹੁੰਦਾ ਗਾ। ਇਹਦੇ ਨਾਲ ਬਹੁਤ ਵਧੀਆ ਗਰੋਥ ਹੁੰਦੀ ਹੈਗੀ ਮਨੀ ਪਲਾਂਟ ਦੀ। ਬਸ ਹੁਣ ਬੋਟਲ ਦਾ ਪਾਣੀ ਚੇਂਜ ਕਰਕੇ ਰੱਖ ਰਹੀ ਸੀ ਮੈਂ। ਅਤੇ ਹੋਰ ਮੇਰੀਆਂ ਭੈਣਾਂ ਨੇ ਕਿਹਨੇ ਕਿਹਨੇ ਨਿਊ YouTube channel ਬਣਾਇਆ ਗਾ ਅਤੇ ਕਿਹਦਾ ਕਿਹਦਾ ਚੈਨਲ ਹੈਗਾ YouTube 'ਤੇ, ਪਲੀਜ਼ ਕਮੈਂਟ ਕਰੋ। ਅਤੇ ਮੇਰੇ ਚੈਨਲ ਜਿਹੜੇ ਮੇਰੇ ਭੈਣਾਂ ਨਵੀਆਂ ਨੇ, ਜੋ ਵੀ ਮੇਰੇ ਚੈਨਲ 'ਤੇ ਨਵੇਂ ਆ ਰਹੇ ਨੇਗੇ ਜੋ ਵੀ ਹੈ ਨਾ, ਅਤੇ ਉਹ ਸਬਸਕ੍ਰਾਈਬ ਕਰਿਆ ਕਰੋ ਚੈਨਲ ਨੂੰ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਇੰਨੀ ਕੁ ਵੀਡੀਓ ਪਾਉਣੀ ਅੱਜ ਲਈ ਮੈਂ। Thank you.